ਸ਼੍ਰੀ ਨਾਨਕ ਸਿੰਘ ਆਈਪੀਐਸ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ patiala ਵੱਲੋਂ press conference ਦੌਰਾਨ ਦੱਸਿਆ ਗਿਆ ਹੈ ਕਿ patiala police ਵੱਲੋਂ ਸਮਾਜ ਵਿਰੋਧੀ ਅਨਸਰਾਂ ਅਤੇ ਗੈਂਗਸਟਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਕਪਤਾਨ ਪੁਲਿਸ ਸਿਟੀ patiala, ਸ਼੍ਰੀ ਸਤਨਾਮ ਸਿੰਘ ਪੀਪੀਐਸ, ਉਪ ਕਪਤਾਨ ਪੁਲਿਸ ਸਿਟੀ patiala ਦੀ ਜ਼ੇਰੇ ਸਰਕਰਦਗੀ ਕਾਰਵਾਈ ਕਰਦਿਆਂ ਹੋਇਆਂ ਇੰਸਪੈਕਟਰ ਹਰਜਿੰਦਰ ਸਿੰਘ, ਮੁੱਖ ਅਫਸਰ ਥਾਣਾ ਕੋਤਵਾਲੀ patiala ਦੀ ਨਿਗਰਾਨੀ ਦੇ ਹੇਠ ਐਸਆਈ ਸੁਰਜੀਤ ਸਿੰਘ, ਮੁੱਖ ਅਫਸਰ ਡਿਵੀਜ਼ਨ ਨੰਬਰ ਦੋ patiala ਦੀ ਟੀਮ ਨੇ ਲੁੱਟਾਂ ਖੋਹਾਂ ਕਰਨ ਵਾਲੇ ਅੰਤਰਰਾਜੀ ਸੰਗਠਿਤ ਗੈਂਗ ਦੇ ਮੈਂਬਰਾਂ ਨੂੰ, ਜਿਨ੍ਹਾਂ ਦੇ ਖਿਲਾਫ ਦਿੱਲੀ ਅਤੇ ਯੂਪੀ ਸਟੇਟਾਂ ਦੇ ਵਿੱਚ ਵਾਰਦਾਤਾਂ, ਲੁੱਟਾਂ ਖੋਹਾਂ ਕਰਨ ਸੰਬੰਧੀ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ, ਜੋ ਵਿਅਕਤੀ ਇਹਨਾਂ ਮੁਕੱਦਮਿਆਂ ਦੇ ਵਿੱਚ ਭਗੌੜੇ ਵੀ ਨੇ, ਜਿਨ੍ਹਾਂ ਨੇ ਪੰਜਾਬ ਸਟੇਟ ਦੇ ਵਿੱਚ ਵੀ ਆਪਣੇ ਸਾਥੀ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜੋ ਹੁਣ ਵੀ ਇਹ ਵਿਅਕਤੀ ਕਿਸੇ ਵੱਡੀ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ। ਇਹਨਾਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਦੋ ਭਗੌੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਟਲ ਸਮੇਤ ਪੰਦਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ।
ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਡਾਇਰੈਕਸ਼ਨਸ ਤੇ ਸਾਡੇ ਡੀਆਈਜੀ patiala ਰੇਂਜ, ਉਹਨਾਂ ਦੀ ਜਿਹੜੀ ਸੁਪਰਵਿਜ਼ਨ 'ਚ ਇੱਕ ਟੀਮ ਬਣਾਈ ਗਈ ਸੀ under the head of S P city, ਨਾਲ ਡੀਐਸਪੀ ਸਿਟੀ ਵਨ, ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਡਿਵੀਜ਼ਨ ਨੰਬਰ ਦੋ। ਸੋ ਇਹਨਾਂ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ 'ਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੋਈ ਗੈਂਗ ਹੈਗਾ ਜਿਹੜਾ ਚੋਰੀ ਦੀ ਵਾਰਦਾਤਾਂ ਕਰਦਾ, ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ, ਜਿਹਦੇ 'ਚ ਕੁਝ ਦਿੱਲੀ ਦੇ ਮੈਂਬਰ ਨੇ ਤੇ ਕੁਝ ਪੰਜਾਬ ਦੇ ਮੈਂਬਰ ਨੇ। ਸੋ ਇੱਕ ਇੰਟਰਸਟੇਟ ਗੈਂਗ ਹੈ ਜਿਹੜਾ ਆਪਰੇਟ ਕਰ ਰਿਹਾ patiala ਦੇ ਵਿੱਚ ਤੇ ਇਹਨਾਂ ਨੇ ਵੱਖ-ਵੱਖ ਵਾਰਦਾਤਾਂ patiala 'ਚ ਵੀ ਕੀਤੀਆਂ, patiala ਜ਼ਿਲ੍ਹੇ 'ਚ ਵੀ ਕੀਤੀ ਹੈ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਪੰਜਾਬ ਦੇ ਵੀ ਤੇ ਬਾਹਰਲੇ ਜ਼ਿਲ੍ਹਿਆਂ 'ਚ। ਸੋ ਉਹਦੇ ਤੇ ਕਾਰਵਾਈ ਕਰਦੇ ਹੋਏ ਤਿੰਨ ਬੰਦੇ ਇਹਦੇ 'ਚ ਅਰੈਸਟ ਹੋਏ ਨੇ। ਇੱਕ ਇਹਨਾਂ 'ਚੋਂ ਰਹਿਣ ਵਾਲਾ ਪਟਿਆਲੇ ਦਾ, ਜਿਹਦਾ ਕਿ ਨਾਮ ਸੰਦੀਪ ਸਿੰਘ ਉਰਫ ਗੋਲੂ ਹੈ। ਦੋ ਬੰਦੇ ਇਹਦੇ 'ਚ ਇਨ ਐਡੀਸ਼ਨ ਜਿਹੜੇ ਅਰੈਸਟ ਹੋਏ ਨੇ, ਇੱਕ ਸ਼ਿਤਿਜ ਭਾਰਦਵਾਜ ਹੈ ਉਰਫ ਜੀਤੂ, ਜਿਹਦੇ ਤੇ ਆਲਰੇਡੀ ਅੱਠ ਪਰਚੇ ਦਰਜ ਨੇ, ਤੇ ਹਿਮਾਂਸ਼ੂ ਸੋਨੀ, ਜਿਹਦੇ ਤੇ ਦੋ ਪਰਚੇ ਦਰਜ ਨੇ। ਇਹ ਇਹਨਾਂ ਦੀ ਹਿਸਟਰੀ ਇਹ ਹੈ ਕਿ ਜਿਹੜਾ ਇੱਥੇ ਦਾ ਰਹਿਣ ਵਾਲਾ ਗੋਲੂ, ਇਹਦੇ ਤੇ ਇੱਕ ਐਨਡੀਪੀਐਸ ਦਾ ਪਰਚਾ ਹੋਇਆ ਸੀ। ਉਸ ਤੋਂ ਬਾਅਦ ਇਹ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਆ ਤਿੰਨੋਂ। ਉੱਥੇ ਇਨ ਕੰਟੈਕਟ ਆਏ। ਜਿਹੜਾ ਪਰਚਾ ਇਹਦੇ ਤੇ ਦਰਜ ਹੋਇਆ ਐਨਡੀਪੀਐਸ ਦਾ, ਉਹ ਯੂਪੀ 'ਚ ਹੋਇਆ ਸੀ। ਉਸ ਤੋਂ ਬਾਅਦ ਇਹ ਇੱਥੇ ਡਾਸਨਾ ਜੇਲ੍ਹ 'ਚ ਮਿਲੇ ਸੀਗੇ। ਉੱਥੇ ਇਹਨਾਂ ਨੇ ਪਲੈਨਿੰਗ ਕੀਤੀ ਸੀ ਕਿ ਅਸੀਂ ਗੈਂਗ ਬਣਾ ਕੇ ਵਾਰਦਾਤਾਂ ਕਰਨੀਆਂ ਸ਼ੁਰੂ ਕਰਾਂਗੇ, ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਵਾਰਦਾਤਾਂ ਕਰਾਂਗੇ। ਸੋ ਉਹਦੀ ਲੜੀ ਵਿੱਚ ਹੀ ਇਹਨਾਂ ਨੇ ਇੱਥੇ ਇੱਕ ਪਹਿਲਾਂ ਕਾਰ ਚੋਰੀ ਕੀਤੀ ਸੀ। ਉਸ ਤੋਂ ਬਾਅਦ ਉਸੇ ਕਾਰ ਦੀ ਵਰਤੋਂ ਕਰਦੇ ਹੋਏ ਇੱਕ ਤ੍ਰਿਪੜੀ ਏਰੀਆ ਵਿੱਚ ਮੋਬਾਈਲ ਫੋਨਸ ਦੀ ਚੋਰੀ ਵਗੈਰਾ ਕੀਤੀ ਸੀ। ਸੋ ਇਹਦੇ ਜਿਹੜੀ ਟੋਟਲ ਰਿਕਵਰੀ ਹੋਈ ਹੈ, ਤਿੰਨ ਵੈਪਨ ਇਹਦੇ ਵਿੱਚ ਬਰਾਮਦ ਹੋਏ ਨੇ ਤੇ ਪੰਦਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਇਹਨਾਂ ਦੀ ਜਿਹੜੀ ਅਰੈਸਟ ਹੈ, ਉਹ ਡਕਾਲਾ ਚੁੰਗੀ ਤੋਂ ਹੋਈ ਹੈ।
ਇੱਕ ਹੋਰ ਇਹਦੇ 'ਚ ਜਿਹੜਾ ਮੇਨ ਪੁਆਇੰਟ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੂੰਗਾ ਐਂਡ patiala ਦੇ ਰੈਜ਼ੀਡੈਂਟਸ ਨੂੰ ਵੀ ਦੱਸਣਾ ਚਾਹੂੰਗਾ, patiala ਦੇ ਵਾਸੀਆਂ ਨੂੰ ਵੀ ਮੈਂ ਅਪੀਲ ਕਰਨਾ ਚਾਹੂੰਗਾ ਇਹਦੇ ਥਰੂ ਕਿ ਇਹ ਜਦੋਂ ਚੋਰੀ ਹੋਈ, ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਅਸੀਂ ਦੇਖੀ ਸੀ, ਜਿਹੜੀ ਸੀਸੀਟੀਵੀ ਫੁਟੇਜ ਪਬਲਿਕ ਵੀ ਹੋ ਗਈ ਤੇ ਉਹ ਕਾਫੀ ਵਾਇਰਲ ਵੀ ਹੋਈ। ਉਹ ਵਾਇਰਲ ਹੋਣ ਕਰਕੇ ਜਿਹੜਾ ਇਹ ਸੰਦੀਪ ਸਿੰਘ ਉਰਫ ਗੋਲੂ ਹੈ, ਇਹਨੂੰ ਪਤਾ ਲੱਗ ਗਿਆ ਕਿ ਮੇਰਾ ਉਹਦੇ 'ਚ ਨਾਮ ਆ ਗਿਆ, ਮੇਰਾ ਪਤਾ ਲੱਗ ਗਿਆ। ਸੋ ਜਿਹੜੀ ਗੱਡੀ ਸੀਗੀ, ਇਹਨੇ ਗੱਡੀ ਚੱਕ ਕੇ ਨਹਿਰ 'ਚ ਸੁੱਟ ਦਿੱਤੀ। ਸੋ ਇਸ ਕਰਕੇ ਅਸੀਂ ਨਹਿਰ 'ਚੋਂ ਬਾਅਦ 'ਚ ਰਿਕਵਰ ਕੀਤੀ ਤੇ ਕੁਝ ਜਿਹੜੇ ਮੋਬਾਈਲ ਫੋਨ ਸੀਗੇ, ਉਹ ਵੀ ਇਹਨੇ ਨਹਿਰ 'ਚ ਸੁੱਟਤੇ। ਸੋ ਜਿਹੜਾ ਹੁਣ ਚੋਰੀ ਹੋਇਆ ਸਮਾਨ, ਉਹਦੀ ਰਿਕਵਰੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਸੀ, ਉਸ ਹਿਸਾਬ ਨਾਲ ਨਹੀਂ ਹੋ ਪਾਊਗੀ, because ਇਹਨੇ ਨਹਿਰ 'ਚ ਸੁੱਟਤੇ। ਤੇ ਜੇ ਉਹ ਵਾਇਰਲ ਨਾ ਹੁੰਦੀ ਵੀਡੀਓ, ਜੇ ਉਹ ਪੁਲਿਸ ਤੱਕ ਹੀ ਸੀਮਤ ਰਹਿੰਦੀ ਜਾਂ ਕੁਝ ਲੋਕਾਂ ਤੱਕ ਹੀ ਰਹਿੰਦੀ, ਤੇ ਸ਼ਾਇਦ ਇਹਦੇ 'ਚ ਅਸੀਂ ਹੋਰ ਜ਼ਿਆਦਾ ਰਿਕਵਰੀ ਕਰ ਪਾਉਂਦੇ। ਸੋ ਮੈਂ ਅਪੀਲ ਕਰੂੰਗਾ ਕਿ ਜੇ ਕਿਸੇ ਕੋਲ ਕੋਈ ਸੀਸੀਟੀਵੀ ਫੁਟੇਜ ਆ ਜਾਂਦੀ ਹੈ, ਤੇ ਰਾਦਰ ਦੈਨ ਕਿ ਉਹਨੂੰ ਵਾਇਰਲ ਕਰੀਏ, ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰੀਏ, ਅਸੀਂ ਸੋਸ਼ਲ ਮੀਡੀਆ ਨੈਟਵਰਕ ਤੇ ਉਹਨੂੰ ਨਾ ਪਾਈਏ। Thank you.
Sir, ਇਹਨਾਂ ਨੇ ਪਟਿਆਲੇ ਚ ਤੋਂ ਇਲਾਵਾ ਵੀ ਕਿਤੇ ਪੰਜਾਬ ਚ ਵਾਰਦਾਤਾਂ?
ਹਜੇ ਇਹਨਾਂ ਦੀ ਪੁੱਛਗਿੱਛ ਹੋਊਗੀ। ਸੋ ਹਜੇ ਸਾਡੇ ਕੋਲ ਜਿਹੜੀਆਂ ਦੋ ਚੋਰੀਆਂ ਪਟਿਆਲੇ ਦੀਆਂ, ਉਹ ਵੈਰੀਫਾਈ ਹੋਈਆਂ, ਬਟ ਉਮੀਦ ਹੈ ਕਿ ਪਟਿਆਲੇ ਤੋਂ ਇਲਾਵਾ ਵੀ ਇਹਨਾਂ ਨੇ ਜਿੱਥੇ ਜਿੱਥੇ ਚੋਰੀਆਂ ਕੀਤੀਆਂ ਹੋਣਗੀਆਂ, ਉਹ ਵੀ ਟਰੇਸ ਕਰਾਂਗੇ। ਅੱਛਾ, ਇਨ ਐਡੀਸ਼ਨ ਬੜਾ ਇੰਟਰਸਟਿੰਗ ਹੈ ਕਿ ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ, ਉਹਨਾਂ ਨੂੰ ਵੀ ਇਹ ਦੋਵੇਂ ਵਾਂਟਡ ਸੀਗੇ, ਇਹ ਜਿਹੜੇ ਦੋਵੇਂ ਬੰਦੇ ਦਿੱਲੀ ਵਾਲੇ ਫੜੇ। ਯੂਪੀ ਪੁਲਿਸ ਨੂੰ ਵੀ ਵਾਂਟਡ ਸੀ, ਇਹ ਦਿੱਲੀ ਦੇ ਪੀਓ ਨੇ। ਤੇ ਐਸਐਚਓ ਕੋਤਵਾਲੀ ਤੇ ਐਸਐਚਓ ਡਿਵੀਜ਼ਨ ਨੰਬਰ ਦੋ ਨੇ ਬੜੀ ਮਿਹਨਤ ਕਰਦੇ ਹੋਏ ਆਪਣੀ ਟੀਮ ਦੇ ਨਾਲ, under the supervision of D S P city one ਤੇ ਐਸਪੀ ਸਿਟੀ, ਇਹਨਾਂ ਨੇ ਬੰਦਿਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਪਿੱਛੇ ਦੋ ਜਿਹੜੀ ਸਟੇਟਸ ਪੁਲਿਸ ਲੱਗੀਆਂ ਹੋਈਆਂ ਸੀ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਸਰ?
ਆਪਸ ਵਿੱਚ ਕਿਵੇਂ ਜਾਣ ਪਛਾਣ ਸੀ ਇਹਨਾਂ ਦੀ?
ਆਪਸ 'ਚ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਨੇ, ਜਦੋਂ ਇਹ ਤੇ ਐਨਡੀਪੀਐਸ ਦਾ ਪਰਚਾ ਹੋਇਆ ਸੀ ਗੋਲੂ ਤੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਦੋਨਾਂ ਦੀ?
ਉਮਰ ਇਹ ਛੋਟੇ ਹੀ ਨੇ, ਵੀਹ ਤੋਂ ਬਾਈ ਸਾਲ ਦੇ ਨੇੜੇ ਤੇੜੇ।
ਕਿਸੇ ਗੈਂਗਸਟਰ ਗਰੁੱਪ ਦੇ ਨਾਲ ਵੀ ਟੱਚ ਹੈ ਕਿ ਨਹੀਂ, ਜੇਲ੍ਹ 'ਚ ਜਿਵੇਂ ਮਿਲਦੇ ਨੇ?
ਨਹੀਂ, ਗੈਂਗਸਟਰ ਐਂਗਲ ਇਹਦੇ ਵਿੱਚ ਕੋਈ ਨਹੀਂ ਹੈਗਾ, ਬਟ ਇਹ ਜ਼ਰੂਰ ਚੋਰੀ ਦੀਆਂ ਵਾਰਦਾਤਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਜ਼ਰੂਰ ਨੇ। ਜਿਵੇਂ ਮੈਂ ਦੱਸਿਆ ਕਿ ਇਹਨਾਂ ਤੋਂ ਜਿਹੜਾ ਮੁੱਖ ਸਰਗਨਾ ਹੈ, ਉਹ ਤੇ ਅੱਠ ਪਰਚੇ ਦਰਜ ਨੇ ਤੇ ਜਿਹੜਾ ਦੂਜਾ ਬੰਦਾ, ਉਹਦੇ ਤੇ ਦੋ ਪਰਚੇ ਦਰਜ।
ਹਥਿਆਰਾਂ ਬਾਰੇ ਕੋਈ ਜਾਣਕਾਰੀ ਜੀ, ਹਥਿਆਰ ਕਿੱਥੋਂ ਮਿਲਦੇ ਨੇ?
ਵੈਪਨ ਸਰ ਲੋਕਲ ਨੇ, ਲੋਕਲ ਮੇਡ ਹੈ ਜਾਂ ਇੰਪੋਰਟਡ ਵੈਪਨ?
ਵੈਪਨ ਲੋਕਲ ਮੇਡ ਨੇ, ਬਟ ਇਹਨਾਂ ਦੀ ਕਿੱਥੋਂ ਇਹਨਾਂ ਨੇ ਪਰਚੇਜ਼ ਕੀਤੇ, ਕਿੰਨੇ ਦੇ ਕੀਤੇ ਹੈ, ਉਹ ਸਾਰਾ ਹਜੇ ਇਨਵੈਸਟੀਗੇਸ਼ਨ ਚ ਆਊ।
ਸਰ, patiala 'ਚ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਾਂ ਅੱਗੇ ਕੋਈ ਫਿਰਾਕ ਸੀ?
patiala 'ਚ ਦੋ ਵਾਰਦਾਤਾਂ ਨੂੰ ਇੰਤਜ਼ਾਮ ਦਿੱਤਾ ਸੀ। ਜਿਵੇਂ ਮੈਂ ਦੱਸਿਆ ਕਿ ਇੱਕ ਤਾਂ ਇਹਨਾਂ ਨੇ ਗੱਡੀ ਚੋਰੀ ਕੀਤੀ ਸੀ ਤੇ ਇੱਕ ਮੋਬਾਈਲ ਸ਼ਾਪ ਤੇ ਚੋਰੀ ਕੀਤੀ ਸੀ। ਦੋ ਚੋਰੀਆਂ ਇੱਕੋ ਰਾਤ 'ਚ ਕੀਤੀਆਂ ਇਹਨਾਂ ਨੇ, ਸਤਾਈ ਤੇ ਅਠਾਈ ਦੀ ਜਿਹੜੀ ਦਰਮਿਆਨੀ ਰਾਤ ਸੀ ਅਕਤੂਬਰ।
ਸਰ, ਇੱਕ ਦੇਰ ਰਾਤ ਨੂੰ ਚੋਰੀ ਹੋਈ ਆ ਸੱਚ ਮਤਲਬ ਪੁਲਿਸ ਇੱਕ ਅਮਰ।
ਉਸ ਤੇ ਵੀ ਲੱਗੇ ਹੋਏ ਆ ਜੀ। ਸੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਆ, ਉਹਦੇ 'ਚ ਲੀਡਸ ਵੀ ਹੈਗੀਆਂ, ਉਹਨਾਂ ਲੀਡਸ ਤੇ ਕੰਮ ਕਰ ਰਹੇ ਆ, ਉਹ ਵੀ ਜਲਦੀ ਟ੍ਰੇਸ ਕਰ ਲਾਂਗੇ।
ਜਿਹੜੇ ਲੋਕ ਦੂਜੇ ਫੜੇ ਨੇ, ਇਹ ਡਰੱਗ ਵਿੱਚ ਨੇ ਜਾਂ
ਹਜੇ ਡੋਪ ਟੈਸਟ ਹੋਊਗਾ, ਫਿਰ ਪਤਾ ਲੱਗੇਗਾ, ਬਟ ਜਿਵੇਂ ਇਹ ਸੰਦੀਪ ਗੋਲੂ ਤੇ ਡਰੱਗ ਦਾ ਪਰਚਾ ਹੈਗਾ ਐਨਡੀਪੀਐਸ ਦਾ, ਸੋ ਕਾਫੀ ਚਾਂਸਸ ਨੇ ਕਿ ਇਹ ਕੰਜ਼ਿਊਮ ਵੀ ਕਰਦਾ ਹੋਊਗਾ।
ਇੱਕ viral video ਦਾ ਕੰਟੈਂਟ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਵਾਇਰਲ ਕਰਨਾ ਚਾਹੀਦਾ ਨਹੀਂ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਹੈ?
ਮੈਂ ਇਹੀ ਕਹੂੰਗਾ ਜੀ ਕਿ ਜੇ ਕੋਈ ਵਾਰਦਾਤ ਹੁੰਦੀ ਹੈ, ਜੇ ਕੋਈ ਕ੍ਰਾਈਮ ਹੁੰਦਾ ਹੈ ਤੇ ਕਿਸੇ ਕੋਲ ਕੋਈ ਵੀਡੀਓ ਆਉਂਦੀ ਹੈ, ਤੇ ਰਾਦਰ ਦੈਨ ਕਿ ਆਪਾਂ ਉਹਨੂੰ ਸੋਸ਼ਲ ਮੀਡੀਆ ਤੇ ਪਾਈਏ, ਤੇ ਜਿਹੜਾ ਚੋਰ ਹੈ ਜਾਂ ਜਿਹੜਾ ਬੰਦਾ ਜਿਹਨੇ ਉਹ ਵਾਰਦਾਤ ਕੀਤੀ ਹੈ, ਉਹਨੂੰ ਸੁਚੇਤ ਕਰ ਦਈਏ ਕਿ ਤੂੰ ਆਇਡੈਂਟੀਫਾਈ ਹੋ ਗਿਆ, ਤੇਰਾ ਪਤਾ ਲੱਗ ਗਿਆ, ਅਸੀਂ ਉਹ ਪੁਲਿਸ ਨੂੰ ਪ੍ਰੋਵਾਈਡ ਕਰੀਏ ਤੇ ਆਪਣੇ ਤੱਕ ਰੱਖੀਏ।